ਲੱਖਾਂ ਸੂਲੀਆਂ ਗੱਡੀਆਂ ਕਲਵਰ ਤੇ, ਪਰ ਇੱਕ ਸਲੀਬ ਨਿਰਾਲੀ ਏ। ਜਿੱਥੋਂ ਵਗਿਆ ਸਾਗਰ ਮੁਕਤੀ ਦਾ, ਜਿਹਦੀ ਕੁਦਰਤ ਵਿੱਚ ਬਹਾਲੀ ਏ। ਦਿਲ ਕੰਬਿਆ ਏ ਅੱਜ ਧਰਤੀ ਦਾ, ਨਾਲੇ ਤਿੜਕ ਪਈਆਂ ਚਟਾਨਾਂ ਨੇ। ਕਈ ਕਬਰਾਂ ਵੀ ਖੁੱਲ੍ਹ ਪਈਆਂ ਤੇ ਜੀ ਉੱਠੀਆਂ ਮੋਈਆਂ ਜਾਨਾਂ ਨੇ। ਇਹ ਕੁਦਰਤ ਸੂਲੀ ਵਾਲੇ ਦੀ, ਜਿਹਦੀ ਮੌਤ ਵੀ ਅਤ ਜਲਾਲੀ ਏ। ਅੱਜ ਫਟਿਆ ਪਰਦਾ ਹੈਕਲ ਦਾ, ਤੇ ਮੁੱਕਿਆ ਦਰਦ ਜੁਦਾਈ ਏ। ਦਰ ਖੁੱਲ੍ਹਿਆ ਪਾਕ ਮਕਾਨਾਂ ਦਾ, ਹੋਈ ਅਰਸ਼ਾਂ ਤੀਕ ਰਸਾਈ ਏ। ਲੱਖਾਂ ਸੂਲੀਆਂ ਜੱਗ ਤੇ ਬਣੀਆਂ ਨੇ, ਇੱਕੋ ਸੂਲੀ ਫਜ਼ਲਾਂ ਵਾਲੀ ਏ। ਲੱਖਾਂ ਮੂਰਖਾਂ ਤੇ ਨਾਦਾਨਾਂ ਲਈ, ਇਹ ਸੂਲੀ ਇੱਕ ਨਾਦਾਨੀ ਏ। ਪਰ ਮੁਕਤੀ ਪਾਵਨ ਵਾਲਿਆਂ ਲਈ, ਇਹ ਰੱਬ ਦੀ ਖਾਸ ਨਿਸ਼ਾਨੀ ਏ। ਇਹ ਦਾਰੂ ਬਣ ਗਈ ਰੋਗਾਂ ਦਾ, ਇਹ ਜੀਵਨ ਦੀ ਖੁਸ਼ਹਾਲੀ ਏ। ਲੱਖਾਂ ਸੂਲੀਆਂ ਗੱਡੀਆਂ ਕਲਵਰ ਤੇ, ਪਰ ਇੱਕ ਸਲੀਬ ਨਿਰਾਲੀ ਏ। ਜਿੱਥੋਂ ਵਗਿਆ ਸਾਗਰ ਮੁਕਤੀ ਦਾ, ਜਿਹਦੀ ਕੁਦਰਤ ਵਿੱਚ ਬਹਾਲੀ ਏ।